ਦੇਖੋ ਅੱਜ ਵਿਜੀਲੈਂਸ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ अरोड़ा ਦੇ ਘਰ ਰੇਡ ਕੀਤੀ ਹੈ ਔਰ ਮਾਮਲਾ ਭ੍ਰਸ਼ਟਾਚਾਰ ਦਾ ਹੈ ਲੋਕਾਂ ਨੂੰ ਕਹਿੰਦੇ ਜਾਲੀ ਨੋਟਿਸ ਭੇਜ ਕੇ ਉਹਨਾਂ ਤੋਂ ਪੈਸੇ ਦੀ ਉਗਰਾਹੀ ਕਰਦੇ ਸੀ ਔਰ ਤੁਸੀਂ ਦੇਖੋ ਅੱਜ ਪੰਜਾਬ ਦੇਖ ਰਿਹਾ ਕਿ 92 ਹੀਰੇ ਆਮ ਆਦਮੀ ਪਾਰਟੀ ਚੁਣ ਕੇ ਲਿਆਈ ਸੀ ਔਰ ਚੁਣੇ ਕਿਨੇ ਸੀ ਅਰਵਿੰਦ ਕੇਜਰੀਵਾਲ ਸਸੋਧਿਆ ਜਿਹੜੇ ਆਪ ਭ੍ਰਸ਼ਟਾਚਾਰ ਦੇ ਵਿੱਚ ਲਿਪਤ ਹੈ ਸਾਲ-ਸਾਲ ਜੇਲ੍ਹ ਕੱਟ ਕੇ ਅੱਜ ਉਹ ਬਾਹਰ ਹੈ ਪਰ ਸਵਾਲ ਤਾਂ ਇਹ ਉੱਠਦਾ ਹੈ ਕਿ ਕੀ ਆਮ ਆਦਮੀ ਪਾਰਟੀ ਇਹ ਕੇਸਾਂ ਦੇ ਵਿੱਚ ਕੋਈ ਕਾਰਵਾਈ ਕਰਦੀ ਹੈ ਇਹਨਾਂ ਨੂੰ ਕਿਸੇ ਕਨਕਲੂਸਿਵ ਐਂਡ ਤੱਕ ਲੈ ਕੇ ਜਾਏਗੀ। ਔਰ ਜਿਹੜੇ ਲੋਕਾਂ ਨੂੰ ਆਮ ਆਦਮੀ ਪਾਰਟੀ ਆਪ ਭ੍ਰਿਸ਼ਟ ਮੰਨ ਰਹੀ ਹੈ, ਉਹਨਾਂ ਨੂੰ ਪਾਰਟੀ ਚੋਂ ਤਾਂ ਇਹ ਲੋਕ ਬਾਹਰ ਨਹੀਂ ਕੱਢਦੇ। ਔਰ ਮੈਂ ਯਾਦ ਕਰਾ ਦਿਆਂ ਕਿ ਇਸ ਤਰੀਕੇ ਦੇ ਡਰਾਮੇ ਪਹਿਲਾਂ ਵੀ ਬਹੁਤ ਕੀਤੇ ਨੇ। ਮੁੱਖ ਮੰਤਰੀ ਸਾਹਿਬ ਇੱਕ ਦਿਨ ਲਾਈਵ ਹੋਏ ਸੀ ਕਹਿੰਦੇ ਸੀ ਮੇਰਾ ਮੰਤਰੀ ਜਿਹੜੇ ਕਿ ਮਾਨਸਾ ਤੋਂ ਵਿਧਾਇਕ ਹਨ ਡਾਕਟਰ ਵਿਜੇ ਸਿੰਘਲਾ ਕਹਿੰਦੇ ਭ੍ਰਿਸ਼ਟ ਹੈ ਮੇਰੇ ਕੋਲ ਵੀਡੀਓ ਸਬੂਤ ਹੈ। ਮੈਨੂੰ ਮੰਤਰੀ ਪਦ ਤੋਂ ਬਰਖਾਸਤ ਕਰ ਰਹੇ ਹਨ ਤੇ ਪਰਚਾ ਕਰਾ ਰਹੇ ਹਨ। ਪਰ ਅੱਜ ਤੱਕ ਉਸ ਕੇਸ 'ਚ ਚਲਾਨ ਤੱਕ ਨਹੀਂ ਪੇਸ਼ ਹੋਇਆ। ਮੰ ਸਵਾਲ ਇਹ ਉੱਠਦੇ ਕਿ ਕੀ ਮੁੱਖ ਮੰਤਰੀ ਸਾਹਿਬ ਨੇ ਉਹ ਵੀਡੀਓ ਸਬੂਤ ਖੁਰਦ-ਬੁਰਦ ਕਰਤਾ ਕਿਤੇ ਆਪਣੇ ਵਿਧਾਇਕ ਨੂੰ ਬਚਾਉਣ ਦੇ ਲਈ ਇਸੇ ਤਰੀਕੇ ਫੌਜਾ ਸਿੰਘ ਸਰਾਰੀ ਸਾਹਿਬ ਦਾ ਜਿਹੜਾ ਕੇਸ ਹੈ ਉਹਦੇ 'ਚ ਕਹਿੰਦੇ ਕਿ ਭ੍ਰਿਸ਼ਟਾਚਾਰ ਕਰ ਰਹੇ ਹੋ ਮੰਤਰੀਪਦ ਤੋਂ ਅਸਤੀਫਾ ਲੈ ਲਿਆ ਪਰ ਪਰਚਾ ਨਹੀਂ ਦਰਜ ਕੀਤਾ ਫੌਜਾ ਸਿੰਘ ਸਰਾਰੀ ਸਾਹਿਬ ਤੇ ਅਮਿਤ ਰਤਨ ਸਾਹਿਬ ਦੇ ਕੇਸ 'ਚ ਕੁਝ ਨਹੀਂ ਹੋਇਆ ਇਸੇ ਤਰੀਕੇ ਮੁੱਖ ਮੰਤਰੀ ਸਾਹਿਬ ਦੇ ਨਾਲ ਜਿਹੜੀ ਉਹ ਇੱਕ ਟੀਮ ਲੱਗੀ ਹੈ ਸੋਸ਼ਲ ਮੀਡੀਆ ਦੀ ਮੀਡੀਆ ਦੀ ਦੋ ਦਿਨ ਡਰਾਮਾ ਕਰਦੇ ਰਹੇ ਕਿ ਮੁੱਖ ਮੰਤਰੀ ਸਾਹਿਬ ਵੱਡੀ ਪ੍ਰੈਸ ਕਾਨਫਰੰਸ ਕਰਕੇ ਇੱਕ ਖੁਲਾਸਾ ਕਰਨਗੇ ਔਰ ਮੁੱਖ ਮੰਤਰੀ ਆਈ ਵੀ ਉਹਨਾਂ ਨੇ ਇੱਕ ਕ੍ਰਿਕਟ ਖਿਡਾਰੀ ਨੂੰ ਨਾਲ ਬਿਠਾਇਆ ਤੇ ਇਲਜ਼ਾਮ ਲਾਇਆ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਇਸ ਖਿਡਾਰੀ ਤੋਂ 2 ਕਰੋੜ ਦੀ ਰਿਸ਼ਵਤ ਲਈ ਹੈ ਨੌਕਰੀ ਬਦਲੇ ਮੁੱਖ ਮੰਤਰੀ ਸਾਹਿਬ ਉਹਦੇ ਚ ਅਜ ਤੱਕ ਨੀ ਪਰਚਾ ਦਰਜ ਹੋਇਆ ਰਾਜਾਪਟਿੰਗ ਸਾਹਿਬ ਦੇ ਬਾਡੀ ਵਾਲੇ ਕੇਸ 'ਚ ਕੋਈ ਪਰਚਾ ਨਹੀਂ ਦਰਜ ਹੋਇਆ ਸੋਹਣ ਸਵਾਲ ਤਾਂ ਇਹ ਖੜਾ ਹੋ ਜਾਂਦਾ ਕਿ ਅੱਜ ਦੀ ਜਿਹੜੀ ਰੇਡ ਹੈ ਕੀ ਇਹਨੂੰ ਸਿਰਫ ਤੇ ਸਿਰਫ ਲੁਧਿਆੜੇ ਦੀ 22 ਇਲੈਕਸ਼ਨ ਦੇ ਨਾਲ ਜੋੜ ਕੇ ਦੇਖਿਆ ਜਾਏ ਕਿਉਂਕਿ ਪਹਿਲੀਆਂ ਕਾਰਵਾਈਆਂ ਵੀ ਸਾਰੀਆਂ ਇਲੈਕਸ਼ਨਾਂ ਦੌਰਾਨ ਨਹੀਂ ਹੋਈਆਂ ਨੇ ਇਹ ਬੰਦੇ ਤੁਸੀਂ ਕਦੇ ਵੀ ਪਾਰਟੀਆਂ ਚੋਂ ਬਾਹਰ ਦਾ ਰਸਤਾ ਇਹਨਾਂ ਨੂੰ ਨਹੀਂ ਦਿਖਾਇਆ। ਔਰ ਦੂਜਾ ਮਸਲਾ ਹੈ ਜਿਹੜਾ ਕੱਲ ਫੰਕਸ਼ਨ ਕਰਕੇ ਉੱਥੇ ਦੇਖੋ ਪਹਿਲੀ ਵਾਰੀ ਹੋਇਆ ਕਿ BBMP ਤੇ ਟੈਂਟ ਲਾ ਕੇ ਫੰਕਸ਼ਨ ਕੀਤਾ ਜਸ਼ਨ ਕੀਤਾ ਕਿ ਅਸੀਂ ਹਰਿਆਣੇ ਨੂੰ ਪਾਣੀ ਛੱਡ ਰਹੇ ਹਾਂ ਦੱਸੋ ਕੀ ਕਿਹੜੀ ਪ੍ਰਾਪਤੀ ਹੈ ਤੁਸੀਂ ਹਰਿਆਣੇ ਨੂੰ ਪਾਣੀ ਛੱਡਿਆ ਅੱਜ ਔਰ ਦੂਸਰਾ ਜਿਹੜਾ BBMP ਦਾ ਕੰਟਰੋਲ CISF ਨੂੰ ਦਿੰਦਾ ਜਿਹੜਾ ਕਿ ਪੰਜਾਬ ਪੁਲਿਸ ਕੋਲੇ ਸੀ ਪੰਜਾਬ ਕੋਲੇ ਸੀ ਤੁਸੀਂ ਤਾਂ ਆਪਣੇ ਸਾਰੇ ਹੱਕ ਹੀ ਗਵਾਤੇ ਅੱਜ ਪੰਜਾਬ ਇਹ ਸਵਾਲ ਕਰਦਾ ਹੈ ਕਿ ਭਾਈ ਜਿੱਦੀ ਰਾਖੀ ਪੰਜਾਬ ਪੁਲਿਸ ਕਰਦੀ ਸੀ ਉਹ ਤਾਂ ਤੁਸੀਂ ਕੇਂਦਰੀ ਬਲਾਂ ਨੂੰ ਸੌਂਪਤਾ ਹੁਣ ਤਾਂ ਉਥੇ ਪੰਜਾਬ ਪੁਲਿਸ ਛੱਡੋ ਮੁੱਖ ਮੰਤਰੀ ਸਾਹਿਬ ਤੁਸੀਂ ਆਪ ਨਹੀਂ ਵੜ ਸਕਦੇ ਜਾ ਕੇ ਬੀਬੀਐਮਪੀ ਤੇ ਕਿਉਂਕਿ ਹੁਣ ਤਾਂ ਕੇਂਦਰ ਨੇ ਉਹਦਾ ਪੂਰਨ ਕੰਟਰੋਲ ਲੈ ਲਿਆ ਕੀ ਇਹ ਤੁਹਾਡੀ ਸਹਿਮਤੀ ਨਾਲ ਲੈ ਕੀ ਇਹ ਸਾਰੇ ਮੁੱਦਿਆਂ ਤੋਂ ਧਿਆਨ ਭਟਕਾਉਣ ਦੇ ਲਈ ਅੱਜ ਇੱਕ ਹੋਰ ਵਿਧਾਇਕ ਦੇ ਘਰੇ ਪੁਲਿਸ ਭੇਜਤੀ ਰੇਡ ਕਰਤੀ ਕਿਉਂਕਿ ਇਹ ਤਾਂ ਹਰ ਇੱਕ ਵਿਧਾਇਕ ਦਾ ਹੀ ਹਾਲ ਹੈ ਆਏ ਦਿਨ ਕਰਪਸ਼ਨ ਤੇ ਦੋਸ਼ ਲੱਗ ਰਹੇ ਨੇ ਆਏ ਦਿਨ ਪ੍ਰਾਪਰਟੀਆਂ ਦੱਬਣ ਦੇ ਦੋਸ਼ ਲੱਗ ਰਹੇ ਨੇ ਇਹ ਆਮ ਆਦਮੀ ਪਾਰਟੀ ਦੀ ਇੱਕ ਹਕੀਕਤ ਬਣ ਚੁੱਕੀ ਹੈ ਪੰਜਾਬ ਵਿੱਚ ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ 2 ਸਾਲ ਦਾ ਸਮਾਂ ਤੁਹਾਡੇ ਕੋਲ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੋ ਲੋਕਾਂ ਨੂੰ ਇੱਕ ਸੁਚੱਜਾ ਪ੍ਰਸ਼ਾਸਨ ਦਿਓ ਇਹ ਡਰਾਮੇਬਾਜ਼ੀਆਂ ਦੇ ਨਾਲ 5 ਸਾਲ ਤਾਂ ਪੂਰੇ ਕਰ ਲੋਗੇ